ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਹਨ। ਅਸੀਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢ ਕੇ ਸਾਡੇ ਬਾਈ ਜੱਗਾ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਘਰ ਟਾਈਮ ਰੱਖਿਆ ਗਿਆ ਸੀ, ਉਹਨਾਂ ਦਾ ਸਾਥ ਦਿੰਦੇ ਹਨ। ਔਰ ਉਚੇਚੇ ਤੌਰ ਤੇ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ, ਉਹਨਾਂ ਦੇ ਨਾਲ ਆਏ ਚਿਮਨ ਸਿੰਘ ਜੀ, ਉਹਨਾਂ ਦੀ ਪੂਰੀ
ਠੀਕ, ਸ਼ੁਰੂ ਕਰ।
ਹੱਲ ਕਰਾਉਣ।
ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਸਭ ਤੋਂ ਪਹਿਲਾਂ ਬੇਨਤੀ ਆ ਕਿ ਇਸ ਪਾਸੇ ਆ ਜਾਓ, ਆ ਰੋਡ ਚੱਲਦਾ ਰਹੇਗਾ ਤੁਹਾਡਾ, ਥੋੜਾ ਆਨਲਾਈਨ ਆਪਾਂ ਜਿਹੜੀ ਮੀਟਿੰਗ ਕਰ ਰਹੇ ਆ ਪਤਾ ਲੱਗ ਜਾਊਗਾ। ਇਸ ਪਾਸੇ ਆ ਜਾਓ, ਇੱਕ ਤਾਂ ਰੋਡ ਦੀ ਆਵਾਜਾਈ ਹੈਗੀ, ਇੱਧਰ ਨੂੰ ਆ ਜਾਓ। ਆਹ ਗਲੀ ਬੰਦ ਹੋ ਜੇ ਕੋਈ ਗੱਲ ਨਹੀਂ, ਆਹ ਨਹੀਂ ਹੋਣੀ ਚਾਹੀਦੀ। ਆ ਜਾਓ ਬਾਈ ਜੀ ਲੋਕ, ਕੈਮਰਾਮੈਨ ਜੀ ਇਸ ਪਾਸੇ ਆ ਜਾਓ। ਸਾਥੀਓ, ਬੇਨਤੀ ਆ ਸਾਡੀ ਕਿ ਆਪਾਂ ਸਾਰੇ ਹੀ ਆਪਣੇ ਹੱਕਾਂ ਪ੍ਰਤੀ ਜਾਣੂ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਹੁਤ ਸਾਡੇ ਲਈ ਸੰਵਿਧਾਨ ਦੇ ਵਿੱਚ ਲਿਖਿਆ। ਸਭ ਤੋਂ ਵੱਡੀ ਮੰਗ ਆ, ਸਾਡੇ ਪੰਜ ਪੰਜ ਕਿੱਲੇ ਅਲਾਟਮੈਂਟ ਪਹਿਲੀ ਹੋਈ ਸੀਗੀ, ਪਹਿਲੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਕੀਤੀ ਸੀ, ਉਹ ਵੀ ਸਾਡਾ ਹੱਕ ਅਜੇ ਕਾਨੂੰਨ ਵਿੱਚ ਲਿਖਿਆ। ਦੂਸਰੇ ਨੰਬਰ ਤੇ ਸਾਨੂੰ ਕਲੋਨੀਆਂ ਵਿੱਚ ਹੀ ਜ਼ਮੀਨ, ਵਿੱਚ ਹੀ ਰਸੋਈ, ਵਿੱਚ ਹੀ ਲੈਟਰਿੰਗ ਬਾਥਰੂਮ, ਕਲੋਨੀਆਂ ਕੱਟ ਕੇ ਦਿੱਤੀਆਂ ਸੀਗੀਆਂ, ਉਹ ਵੀ ਸਾਡਾ ਸੰਵਿਧਾਨ ਦੇ ਵਿੱਚ ਅਜੇ ਤੱਕ ਕਾਨੂੰਨ ਲਿਖਿਆ ਹੋਇਆ। ਇਸ ਤੋਂ ਇਲਾਵਾ ਹੋਰ ਬੜੇ ਹੱਕ ਨੇ ਜਿਹਨੂੰ ਆਪਾਂ ਰਾਸ਼ਨ, ਸ਼ਗਨ ਸਕੀਮ, ਪੈਨਸ਼ਨ, ਮਕਾਨ ਦੀ ਗ੍ਰਾਂਟ, ਟੈਲ ਬੱਤੇ ਦੀ, ਲੈਟਰਿੰਗ ਬਾਥਰੂਮ ਦੀ ਗ੍ਰਾਂਟ, ਮੈਡੀਕਲ ਸਹੂਲਤਾਂ ਅਤੇ ਬੱਚਿਆਂ ਦੀ ਪੜ੍ਹਾਈ, ਸਕਾਲਰਸ਼ਿਪ, ਵਜ਼ੀਫੇ, ਇਹ ਸਾਰੇ ਸਾਡੇ ਸੰਵਿਧਾਨਕ ਹੱਕ ਨੇ। ਅਸੀਂ ਕੋਈ ਸਰਕਾਰ ਤੋਂ ਭੀਖ ਨਹੀਂ ਮੰਗਦੇ, ਸਾਡਾ ਹੱਕ ਲਿਖਿਆ ਹੋਇਆ ਹੈ। ਪਰ ਹੱਕ ਜਿਹੜਾ ਹੈ ਉਹ ਨਾ ਤਾਂ ਰਿਸ਼ਵਤ ਨਾਲ ਲਿਆ ਜਾਂਦਾ ਤੇ ਨਾ ਉਹਨਾਂ ਦੀ ਚਾਲਪਲੂਸੀ ਨਾਲ ਲਿਆ ਜਾਂਦਾ, ਮਿੰਨਤ ਤਰਲੇ ਨਾਲ। ਹੱਕ ਜਿਹੜਾ ਹੁੰਦਾ ਹੈ ਉਹ ਆਪਣੇ ਬਲਬੂਤੇ ਤੇ ਲਿਆ ਜਾਂਦਾ ਹੈ। ਉੱਨੀ ਸੌ ਬਵੰਜਾ ਦੇ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਦੇ ਸੰਵਿਧਾਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ 'ਚ, ਜਿਹਦੇ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਤਾਂ ਲਿਖਿਆ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ ਸੀ।
ਜਿਹਨੂੰ ਤੁਸੀਂ ਨਰੇਗਾ ਕਹਿੰਦੇ ਹੋ, ਇਹ ਰੋਜ਼ਗਾਰ ਪੂਰੇ ਭਾਰਤ 'ਚ ਇੱਕ ਗਰੰਟੀ ਤੁਹਾਡਾ ਕਾਨੂੰਨ ਬਣਿਆ। ਅਤੇ ਗਰੰਟੀ ਦੇਖੋ, ਤੁਸੀਂ ਆਪ ਘਰ ਦੇ ਵਿੱਚ ਕਿਸੇ ਨੇ ਐਲ ਸੀ ਡੀ ਲਾਈ ਆ, ਕਿਸੇ ਨੇ ਫਰਿੱਜ ਲਾਈ ਆ, ਕਿਸੇ ਨੇ ਮੋਬਾਈਲ ਆ, ਜਿਹਦੀ ਗਰੰਟੀ ਹੁੰਦੀ ਹੈ ਕਿੰਨਾ ਸਾਨੂੰ ਮਾਣ ਹੁੰਦਾ ਵੀ ਇਹਦੇ ਤੇ ਗਰੰਟੀ ਆ। ਤੁਹਾਡਾ ਰੋਜ਼ਗਾਰ ਗਰੰਟੀ ਇੱਕ ਕਾਨੂੰਨ ਬਣਿਆ, ਕਾਨੂੰਨ ਨੂੰ ਕੋਈ ਖਤਮ ਨਹੀਂ ਕਰ ਸਕਦਾ। ਨਰੇਗਾ ਜਿਹੜੀ ਹੈਗੀ ਤੁਹਾਡੀ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੜਿਆ, ਵੀਹ ਸਾਲ ਹੋ ਗਏ ਬਣਿਆ ਨੂੰ। ਤੁਹਾਡੇ ਕਾਰਡ ਦੇ ਉੱਪਰ ਲਿਖਿਆ ਹਰ ਘਰ ਹਰ ਸਾਲ ਘੱਟੋ ਦਿਨ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ। ਸੌ ਦਿਨ ਦੇ ਕੰਮ ਨੇ ਤੁਹਾਨੂੰ ਪਿਛਲੇ ਰੇਟ ਦੇ ਨਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਬਣਦਾ ਸੀਗਾ। ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਤੁਸੀਂ ਵੀਹ ਸਾਲਾਂ ਨਾਲ ਗੁਣਾ ਕਰੋ, ਵੀਹ ਸਾਲਾਂ ਤੱਕ ਤੁਹਾਡਾ ਛੇ ਲੱਖ ਰੁਪਈਆ ਇੱਕ ਜੌਬ ਕਾਰਡ ਦਾ ਬਣਦਾ। ਪਰ ਉਹ ਲਾਗੂ ਕਿਹਨਾਂ ਨੇ ਕਰਨਾ ਸੀਗਾ? ਜਿਹੜੇ ਲੋਕਾਂ ਨੇ ਵੋਟ ਲਈ ਆ, ਪਰ ਉਹਨਾਂ ਨੇ ਕੀਤਾ ਨਹੀਂ ਹੈ। ਤੁਸੀਂ ਆਪ ਬਲਬੂਤਾ ਕਰਕੇ ਨਰੇਗਾ ਚਲਾਈ, ਤਾਂ ਨਰੇਗਾ ਜਦੋਂ ਚੱਲੀ, ਧਰਨਾ ਪ੍ਰਦਰਸ਼ਨ ਹੋਇਆ, ਪਤਾ ਲੱਗਾ ਸਰਕਾਰ ਨੂੰ, ਨਰੇਗਾ ਚੱਲਦੀ ਰਹੀ। ਤੇ ਉਸ ਤੋਂ ਬਾਅਦ ਮਨਰੇਗਾ 'ਚ ਸਿਆਸੀ ਲੋਕ ਬਹੁਤ ਵੱਡੀ ਘਪਲਾਬਾਜ਼ੀ ਕਰਦੇ ਰਹੇ। ਉਹ ਨਰੇਗਾ ਜਿਹੜੀ ਹੁਣ ਬੰਦ ਹੋਈ ਆ, ਤਿੰਨ ਕੰਮ ਸਾਡੇ ਮੇਨ ਸੀਗੇ, ਉਹ ਬੰਦ ਹੋ ਗਏ। ਆਹ ਲਿੰਕ ਰੋਡ ਹੁੰਦੇ ਆ ਜਿਹੜੇ ਪਿੰਡਾਂ ਚੋਂ, ਇਹਨਾਂ ਦਾ ਕੱਚਾ ਕੰਮ ਸੀਗਾ ਜਿਹੜਾ ਸਾਈਡਾਂ ਤੋਂ ਸਫਾਈ ਕਰਨੀ, ਉਹ ਵੀ ਬੰਦ ਕਰ ਦਿੱਤਾ ਹੈ। ਰੇਲ ਗੱਡੀ ਦੀ ਪਟਰੀ ਦੀ ਸਫਾਈ ਕਰਦੇ ਸੀ, ਕੰਮ ਰੇਲ ਤੇ ਕਰਦੇ ਸੀ ਜਿਹੜੇ ਬੰਦੇ, ਉਹਨਾਂ ਦੇ ਕੰਮ ਵੀ ਬੰਦ ਕਰ ਦਿੱਤੇ ਆ। ਰੇਲ ਤੇ ਆ ਜਿਹੜੀ ਨਹਿਰ ਆ, ਨਹਿਰ ਤੇ ਵੀ ਕੰਮ ਸੀਗੇ, ਉਹ ਵੀ ਜਿਹੜੇ ਸਰਕਾਰ ਨੇ ਬੰਦ ਕਰ ਦਿੱਤੇ ਆ। ਸਰਕਾਰ ਨੇ ਕੰਮ ਕਿਉਂ ਬੰਦ ਕੀਤੇ ਆ ਤੇ ਕੰਮ ਬੰਦ ਕੀਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਸੀ? ਧਿਆਨ ਨਾਲ ਸੁਣਿਓ। ਗੱਡੀ ਆ ਗਈ ਹੈ, ਕੋਈ ਗੱਲ ਨਹੀਂ ਹੈ, ਪਰ ਗੱਲ ਜ਼ਰੂਰ ਜਿਹੜੀ ਹੈ ਕਿ ਤੁਹਾਡੀ ਕੰਮ ਦੀ ਆ। ਅੱਜ ਕੰਮ ਬਿਲਕੁਲ ਤਿੰਨ ਬੰਦ ਹੋਏ ਆ, ਤਿੰਨਾਂ ਕੰਮਾਂ ਦੇ ਵਿੱਚ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਨੁਕਸਾਨ ਕਰਨ ਦੇ ਵੀ ਤੁਸੀਂ ਜ਼ਿੰਮੇਵਾਰ ਹੋ, ਤੁਹਾਡੀ ਗਲਤੀ ਆ। ਉਹ ਕਿਉਂ ਗਲਤੀ ਹੈ ਤੁਹਾਡੀ? ਕਿ ਨਰੇਗਾ ਤੁਹਾਡੀ ਸੀਗੀ, ਤੁਸੀਂ ਜਿੱਥੇ ਕੋਈ ਚੋਰ ਲੱਗਿਆ ਹੋਇਆ ਉੱਥੇ ਉਹਨੂੰ ਰੋਕਣਾ ਸੀਗਾ ਵੀ ਸਾਡੀ ਨਰੇਗਾ, ਤੂੰ ਸਾਡੇ ਤੋਂ ਚੋਰੀ ਨਹੀਂ ਕਰ ਸਕਦਾ। ਪਰ ਅਸੀਂ ਕੀ ਕੀਤਾ? ਜਿੱਥੇ ਨਰੇਗਾ ਦਾ ਗਲਤ ਕੰਮ ਹੁੰਦਾ ਸੀਗਾ ਉੱਥੇ ਹੀ ਉਹ ਪੈਸੇ ਕਢਾ ਕੇ ਲੈਂਦੇ ਸੀ, ਅਸੀਂ ਉਹਨਾਂ ਲੋਕਾਂ ਦਾ ਸਾਥ ਦਿੰਦੇ ਰਹੇ। ਉਹਦੇ ਸਬੰਧ ਵਿੱਚ ਇਹ ਜਿਹੜੀ ਝਾੜੂ ਵਾਲੀ ਸਰਕਾਰ ਆ, ਇਹਨਾਂ ਨੇ ਜਦੋਂ ਕੰਮ ਬੰਦ ਕੀਤਾ, ਅਸੀਂ ਸ਼ਿਕਾਇਤਾਂ ਕੀਤੀਆਂ। ਜਦੋਂ ਸ਼ਿਕਾਇਤਾਂ ਕੀਤੀਆਂ ਤਾਂ ਉਹਨਾਂ ਦੀ ਬਹੁਤ ਵੱਡੀ ਪੜਤਾਲ ਹੋਈ। ਜਦੋਂ ਪੜਤਾਲ ਹੋਈ ਤੇ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜਾ ਸੀਗਾ ਉਹ ਬੰਦਿਆਂ ਨੇ ਕੰਮ ਨਹੀਂ ਕੀਤਾ, ਉਹ ਕੰਮ ਤੋਂ ਬਿਨਾਂ ਹੀ ਪੈਸੇ ਕੱਢੇ ਗਏ। ਤਾਂ ਸਰਕਾਰ ਨੇ ਸੋਧ ਕਰਨ ਵਾਸਤੇ ਉਹ ਇੱਕ ਵਾਰੀ ਕੰਮ ਬੰਦ ਕਰ ਦਿੱਤਾ।
ਅੱਸੀ ਪਰਸੈਂਟ ਉਹਨਾਂ ਨੂੰ ਬਹੁਤ ਵਧੀਆ ਤਰੀਕਾ ਕਿ ਤੁਹਾਡੀ ਲੇਬਰ ਦਾ ਮਸਟੋਲ ਨਿਕਲਿਆ, ਫੋਟੋ ਜਿਹੜੀਆਂ ਖਿੱਚੀਆਂ ਉਹ ਉਹਨਾਂ ਦੇ ਕੰਪਿਊਟਰ ਵਿੱਚ ਸੇਵ ਹੀ ਨੇ। ਪਰ ਜਦੋਂ ਉਹਨਾਂ ਨੇ ਨਹਿਰ ਤੇ ਕੰਮ ਕਰਾਇਆ, ਇੱਕ ਕਿਲੋਮੀਟਰ ਤੋਂ ਸਾਡਾ ਕਰਾਇਆ, ਉਸ ਤੋਂ ਬਾਅਦ ਸਾਡੀਆਂ ਹੀ ਫੋਟੋਆਂ ਲਾ ਕੇ ਤਾਂ ਜਿਹੜੇ ਘਰਾਂ 'ਚ ਬੰਦੇ ਬੈਠੇ ਸੀਗੇ ਉਹਨਾਂ ਦੇ ਵੀਹ ਵੀਹ ਕਿਲੋਮੀਟਰ ਦੀ ਨਹਿਰ ਤੇ ਸ਼ੋਅ ਕੀਤਾ ਵੀ ਵੀਹ ਕਿਲੋਮੀਟਰ ਤੇ ਕੰਮ ਕਰਾਇਆ, ਕੰਮ ਸਾਡੇ ਤੋਂ ਇੱਕ ਕਿਲੋਮੀਟਰ ਦਾ ਲਿਆ। ਅੱਸੀ ਪਰਸੈਂਟ ਉਹਨਾਂ ਨੇ ਜਦੋਂ ਘਪਲਾ ਕੀਤਾ ਤੇ ਸਰਕਾਰ ਦੀ ਮਜਬੂਰੀ ਬਣ ਗਈ ਕੰਮ ਕਰਾਉਣ ਦੀ। ਇਹ ਤੁਹਾਡੀ ਜ਼ਿੰਮੇਵਾਰੀ ਸੀਗੀ, ਤੁਸੀਂ ਆਪਦਾ ਨਰੇਗਾ, ਨਰੇਗਾ ਦੇ ਮਾਲਕ ਤੁਸੀਂ ਸੀ, ਅਸੀਂ ਗਲਤ ਕੰਮ ਨਹੀਂ ਹੋਣ ਦੇਣਾ, ਪਰ ਤੁਸੀਂ ਚੁੱਪ ਕਰਕੇ ਬੈਠੇ ਰਹੇ। ਹੁਣ ਉਹ ਕੰਮ ਬੰਦ ਹੋ ਗਿਆ, ਤਾਂ ਹੁਣ ਕੰਮ ਲਈ ਆਪਾਂ ਨੂੰ ਲਗਾਤਾਰ ਭਾਈ ਸਾਹਿਬ ਜੀ ਅਸੀਂ ਤਿੰਨ ਵਾਰ ਹੋ ਗਏ ਚੰਡੀਗੜ੍ਹ ਜਾਂਦਿਆਂ ਨੂੰ। ਆਹ ਨੈਟ ਗਵਾਹ ਏ, ਮੋਬਾਈਲ ਤੁਹਾਡੇ ਹੱਥਾਂ 'ਚ ਆ, ਤਿੰਨ ਗੇੜੇ ਅਸੀਂ ਮਾਰ ਆਏ ਆ। ਹੁਣ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਇੱਥੋਂ ਗੁਰੂ ਹਰਸਹਾਏ ਤੋਂ ਟ੍ਰੇਨ ਚੱਲਣੀ ਆ, ਉੱਥੇ ਤੁਸੀਂ ਤਿਆਰੀ ਕਰਨੀ ਹੈ, ਚੰਡੀਗੜ੍ਹ ਜਾਣਾ। ਨਰੇਗਾ ਜੇ ਚਾਲੂ ਕਰਾਉਣੀ ਹੈ ਤੇ ਰੌਲਾ ਪਾਉਣਾ ਤੁਹਾਡਾ ਹੱਕ ਆ, ਤੁਹਾਡੀ ਜ਼ਿੰਮੇਵਾਰੀ। ਜੇ ਚੁੱਪ ਕਰਕੇ ਬੈਠੇ ਰਹੇ ਤਾਂ ਫੇਰ ਨਰੇਗਾ ਨਹੀਂ ਮਿਲਣੀ। ਅੱਜ ਤਗੜਾ ਜ਼ਿਮੀਂਦਾਰ ਵੀ ਨਰੇਗਾ ਬੰਦ ਹੋਣ ਕਰਕੇ ਖੁਸ਼ ਆ, ਅੱਜ ਸਰਕਾਰਾਂ ਵੀ ਖੁਸ਼ ਨੇ। ਨਰੇਗਾ ਤੁਹਾਡੀ ਆ, ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਤੁਸੀਂ ਜੇ ਜ਼ੋਰ ਲਾ ਲੋਗੇ ਤੇ ਰੌਲਾ ਪੈਣ ਤੇ ਨਰੇਗਾ ਚੱਲ ਸਕਦੀ ਆ। ਅਸੀਂ ਮਹੀਨੇ ਦੇ ਵਿੱਚੋਂ ਤਿੰਨ ਗੇੜੇ ਮਾਰਦੇ ਆ, ਦਸਾਂ ਦਿਨਾਂ ਬਾਅਦ ਫਿਰ ਜਾਂਦੇ ਉੱਥੇ। ਨਾਲੇ ਇਸ ਚੀਜ਼ ਦੀ ਬੜੀ ਵੱਡੀ ਖੁਸ਼ਖਬਰੀ ਆ ਕਿ ਸਾਡੇ ਬਜ਼ੁਰਗ ਜਿਹੜੇ ਹੈਗੇ ਆ, ਹਾਲੇ ਤੱਕ ਉਹਨਾਂ ਨੇ ਬੀਡੀਓ ਦਫ਼ਤਰ ਨਹੀਂ ਦੇਖਿਆ ਸੀ, ਡੀਸੀ ਦਫ਼ਤਰ ਨਹੀਂ ਦੇਖਿਆ ਸੀ। ਜਿਹੜਾ ਆਪਾਂ ਚੰਡੀਗੜ੍ਹ ਜਾ ਕੇ ਮੋਹਾਲੀ ਦੇ ਵਿੱਚ ਸਾਡੇ ਪੂਰੇ ਪੰਜਾਬ ਦਾ ਸਾਡੇ ਹੱਕ ਜਿੱਥੋਂ ਸ਼ੁਰੂ ਹੁੰਦੇ ਨੇ, ਉਹ ਬਹੁਤ ਵੱਡਾ ਇੱਕ ਸਾਡੇ ਲਈ ਖਜ਼ਾਨਾ। ਉਹਦੇ ਦੇ ਹੱਕਾਂ ਪ੍ਰਤੀ ਤੁਸੀਂ ਜਾਗਰੂਕ ਹੋਵੋਗੇ, ਬੜੇ ਕਰਮਾਂ ਵਾਲੇ ਹੋਵੋਗੇ ਕਿ ਉਹ ਦਫ਼ਤਰ ਤੁਹਾਨੂੰ ਮਿਲਣ ਨੂੰ ਵੇਖੂਗਾ ਜਿੱਥੋਂ ਆਪਣੀ ਹਰ ਇੱਕ ਸਹੂਲਤ ਮਿਲਦੀ ਆ। ਉੱਥੇ ਹਾਲੇ ਤੱਕ ਸਰਪੰਚ ਐਮਐਲਏ ਵੀ ਨਹੀਂ ਜਾ ਸਕਦੇ ਜਿੱਥੋਂ ਤੱਕ ਤੁਸੀਂ ਪਹੁੰਚਣਾ ਹੈ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਦੇਖੋ ਨਰੇਗਾ ਚਾਲੂ ਕਰਵਾ ਲਓ, ਨਰੇਗਾ ਦੇ ਵਿੱਚ ਤੁਹਾਨੂੰ ਬਹੁਤ ਫਾਇਦਾ ਹੈ। ਸਾਰੀਆਂ ਸਹੂਲਤਾਂ ਤੁਹਾਨੂੰ ਜਿਹੜੀਆਂ ਨਰੇਗਾ ਚੋਂ ਮਿਲ ਰਹੀਆਂ। ਐਤਕੀ ਮਕਾਨ ਜਦੋਂ ਆਨਲਾਈਨ ਕਰਨਾ ਸੀਗਾ ਤੇ ਉਹਨਾਂ ਨੇ ਪੁੱਛਿਆ ਤੁਹਾਡਾ ਨਰੇਗਾ ਦਾ ਕਾਰਡ ਬਣਿਆ? ਸਹੀ ਗੱਲ ਹੈ ਨਾ? ਇਸੇ ਤਰ੍ਹਾਂ ਸਹੂਲਤਾਂ ਜੁੜਦੀਆਂ ਜਾਂਦੀਆਂ। ਇਸੇ ਤਰ੍ਹਾਂ ਲਾਭਪਾਤਰੀ ਕਾਰਡ ਵੀ ਤੁਹਾਡੇ ਨਰੇਗਾ ਚੋਂ ਬਣਨੇ ਆ। ਇਸੇ ਗੱਲ ਉੱਥੋਂ ਹੀ ਅਸੀਂ ਸ਼ੋਅ ਹੁੰਨੇ ਆ ਵੀ ਅਸੀਂ ਮਜ਼ਦੂਰ ਕੈਟਾਗਰੀ ਦੇ ਲੋਕ ਆ। ਤਾਂ ਵੇਖੋ ਸਭ ਤੋਂ ਵੱਡੀ ਫਾਇਦਾ ਇਹਨਾਂ ਨੂੰ ਆ ਬਜ਼ੁਰਗਾਂ ਨੂੰ। ਕਿਉਂ ਫਾਇਦਾ ਕਿਉਂ ਬਜ਼ੁਰਗਾਂ ਨੂੰ ਆ? ਕਿਉਂਕਿ ਅੱਜ ਅਸੀਂ ਸਾਰੇ ਹੀ ਮਸਾਂ ਰੋਜੀ ਰੋਟੀ ਚਲਾ ਰਹੇ ਹਾਂ। ਸਾਡੀਆਂ ਕੁੜੀਆਂ ਨੇ ਲੋਨ ਲਏ ਹੋਏ ਆ, ਕਿਸੇ ਧੀ ਨੇ ਕਿਸੇ ਭੈਣ ਨੇ ਲੋਨ ਲਿਆ, ਜਦੋਂ ਸਾਡੀ ਭੈਣ ਦੀ ਸੱਸ ਹੋਈ ਚਾਹੇ ਮਾਂ ਹੋਈ, ਉਦੋਂ ਪੁੱਛਦੀ ਹੈ ਕਿ ਭਾਈ ਮੈਨੂੰ ਦਵਾਈ ਲਈ ਪੈਸੇ ਚਾਹੀਦੇ ਆ, ਕੱਪੜੇ ਲਈ ਪੈਸੇ ਚਾਹੀਦੇ, ਮੈਂ ਕਿਤੇ ਜਾਣਾ, ਮੈਨੂੰ ਭਾੜਾ ਕਿਰਾਇਆ, ਮੈਨੂੰ ਖਰਚੇ ਦੀ ਲੋੜ ਆ। ਉਧਰੋਂ ਲੋਨ ਵਾਲਾ ਆਇਆ ਹੁੰਦਾ, ਉਹਦੇ ਤੋਂ ਲੋਨ ਸਾਡੇ ਤੋਂ ਤਰਦਾ ਨਹੀਂ ਏ, ਉਹ ਸਾਨੂੰ ਝਿੜਕਾਂ ਮਾਰ ਕੇ ਚਲਾ ਜਾਂਦਾ। ਸਾਡਾ ਬੱਚਾ, ਸਾਡੀ ਬੱਚੀ, ਸਾਡੀ ਦਾਦੀ, ਸਾਡੀ ਨਾਨੀ, ਸਾਡੇ ਨਾਨੇ ਔਰ ਦਾਦੇ ਨੂੰ ਕੀ ਜਵਾਬ ਦਿੰਦੇ ਆ ਕਿ ਸਾਡੇ ਕੋਲੇ ਪੈਸਾ ਕਿੱਥੋਂ ਹੈਗਾ? ਆ ਕੱਲ ਤਾਂ ਜੇ ਤੇਰੀ ਮੇਰੀ ਮਾਂ ਦੀ ਬੇਇੱਜ਼ਤੀ ਕਰਕੇ ਗਿਆ ਉਹ ਲੋਨ ਵਾਲਾ, ਤੈਨੂੰ ਕਿੱਥੋਂ ਦੇ ਦਈਏ? ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨਾ ਬਈ, ਮਿਲਦੀਆਂ ਨਾ। ਤਾਂ ਇਹ ਬੇਬੇ ਬਾਪੂ ਦੇ ਕੋਲੇ ਜੇ ਦਸ ਦਿਨ ਦਾ ਮਸਟੋਲ ਲੱਗਾ ਹੋਏਗਾ, ਦਸ ਦਿਨ ਦੇ ਮਸਟੋਲ ਦੇ ਵਿੱਚ ਤਾਂ ਪੈਂਤੀ ਸੌ ਰੁਪਇਆ ਜਿਹੜਾ ਹੈਗਾ ਨਰੇਗਾ ਦਾ ਬਣ ਜਾਂਦਾ। ਬੇਬੇ ਬਾਪੂ ਦੀ ਪੈਨਸ਼ਨ ਪੰਦਰਾਂ ਸੌ ਆ ਗਈ, ਪੈਂਤੀ ਸੌ ਚ ਪੰਦਰਾਂ ਸੌ ਜਮ੍ਹਾਂ ਕਰੋ, ਪੰਜ ਹਜ਼ਾਰ ਸਾਡੀ ਬੇਬੇ ਕੋਲੇ ਹੋਏ, ਪੰਜ ਹਜ਼ਾਰ ਸਾਡੇ ਬਾਪੂ ਕੋਲੇ ਹੋਏ। ਦਸ ਹਜ਼ਾਰ ਨਾਲ ਉਹ ਆਪਦੀ ਨੂੰਹ ਨੂੰ, ਆਪਦੀ ਧੀ ਨੂੰ ਕਹੂਗੀ ਆ ਬੱਚਿਆਂ ਲਈ ਮੈਂ ਚੀਜ਼ ਲੈ ਕੇ ਆਉਣੀ, ਮੇਰੇ ਕੋਲੇ ਪੈਸੇ ਹੈਗੇ ਆ। ਤਾਂ ਨਰੇਗਾ ਇਹ ਬਜ਼ੁਰਗਾਂ ਲਈ ਬਹੁਤ ਵਧੀਆ। ਤਾਂ ਬਜ਼ੁਰਗ ਤਾਂ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਬੇਨਤੀ ਆ, ਨਰੇਗਾ ਦੀ ਤੁਸੀਂ ਜ਼ਿੰਮੇਵਾਰੀ ਲਓ, ਆਪਾਂ ਚਲਾਉਣੀ ਆ, ਇਕੱਠੇ ਹੋਈਏ ਜਾਈਏ। ਤਾਂ ਜਿਹੜੇ ਨੌਜਵਾਨ ਆ, ਜਿਹੜੇ ਅੱਜ ਬੇਬੇ ਬਾਪੂ ਦੀ ਗੱਲ ਸੁਣ ਕੇ ਖੁਸ਼ ਹੁੰਦੇ ਆ ਵੀ ਅਸੀਂ ਸ਼ਾਇਦ ਬੁੱਢੇ ਨਹੀਂ ਹੋਣਾ, ਉਹ ਵੀ ਤਿਆਰ ਹੋ ਜਾਣ, ਉਹਨਾਂ ਨੇ ਵੀ ਕਿਸੇ ਦਿਨ ਨੂੰ ਬੁੱਢੇ ਹੋਣਾ ਹੈ, ਉਹਨਾਂ ਨੇ ਵੀ ਬੁੱਢੇ ਹੋਣਾ ਹੈ। ਇਸੇ ਤਰ੍ਹਾਂ ਹੀ ਆਪਾਂ ਪੈਨਸ਼ਨ ਦੀ ਗੱਲ ਕਰ ਰਹੇ ਹਾਂ। ਪੈਨਸ਼ਨ ਹਰਿਆਣੇ ਦੇ ਵਿੱਚ ਬੱਤੀ ਸੌ ਰੁਪਈਆ, ਪੰਜਾਬ ਦੇ ਵਿੱਚ ਪੰਦਰਾਂ ਸੌ ਰੁਪਈਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਹੀਨੇ 'ਚ, ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ ਤੇ ਮਹੀਨੇ ਪਿੱਛੋਂ ਪੈਨਸ਼ਨ ਮਿਲਣੀ ਹੁੰਦੀ ਤੇ ਐਂਟਰੀਆਂ ਹੁੰਦੀਆਂ ਬਾਰਾਂ। ਬੈਂਕ ਨੂੰ ਕਹੋ ਸਟੇਟਮੈਂਟ ਦਿਓ, ਕਿਸੇ ਦੀ ਪੈਨਸ਼ਨ ਵੀ ਬਾਰਾਂ ਐਂਟਰੀਆਂ ਨਹੀਂ ਨਿਕਲਦੀ ਸਾਲ ਦੇ ਵਿੱਚ, ਘੱਟ ਨਿਕਲਦੀ ਆ। ਇਹ ਸਾਡਾ ਪੰਜਾਬ ਦਾ, ਜਿਨ੍ਹਾਂ ਨੂੰ ਅਸੀਂ ਚੁਣ ਕੇ ਲੋਕਤੰਤਰ ਚੁਣਨ ਲਈ ਬਿਠਾਇਆ ਹੋਇਆ ਰਾਜਧਾਨੀ 'ਚ, ਉਹਨਾਂ ਲੋਕਾਂ ਦਾ ਹਾਲ ਆ। ਇਸੇ ਲਈ ਬੇਨਤੀ ਆ ਕਿ ਤੁਸੀਂ ਆਪ ਇਹਦੇ ਜ਼ਿੰਮੇਵਾਰ ਬਣਨਾ ਹੈ, ਆਪ ਲਾਗੂ ਕਰਾਉਣਾ ਹੈ। ਹੁਣ ਗੱਲ ਇਹ ਆ ਕਿ ਅਸੀਂ ਕਿਉਂ ਕਰਾਈਏ, ਹੈ ਨਾ, ਔਰ ਕਿਵੇਂ ਹੋਏਗਾ? ਕੋਈ ਜ਼ਿਆਦਾ ਔਖਾ ਤਰੀਕਾ ਨਹੀਂ ਹੈ। ਸਾਰਿਆਂ ਨੂੰ ਪਤਾ ਕਿ ਕਿਸਾਨ ਜਥੇਬੰਦੀ ਸਾਲ ਦਿੱਲੀ ਬੈਠੀ ਰਹੀ ਹੈ, ਹੈ ਨਾ। ਉਸ ਤੋਂ ਬਾਅਦ ਦੂਸਰੀ ਵਾਰ ਫਿਰ ਗਏ, ਸਰਕਾਰ ਨੇ ਜਾਣ ਨਹੀਂ ਦਿੱਤਾ। ਉਹ ਇਕੱਠੇ ਹੋਏ, ਉਹਨਾਂ ਦੀ ਪਾਵਰ ਬਣੀ, ਪਾਵਰ ਬਣ ਕੇ ਸਰਕਾਰ ਤੋਂ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸਹੂਲਤਾਂ ਲੈ ਲਈਆਂ। ਉਹ ਸੰਵਿਧਾਨ 'ਚ ਨਹੀਂ ਲਿਖੀਆਂ ਸੀਗੀਆਂ, ਪਰ ਤੁਹਾਡੀਆਂ ਤਾਂ ਜਿੰਨੀਆਂ ਵੀ ਸਹੂਲਤਾਂ ਨੇ ਸੰਵਿਧਾਨ 'ਚ ਲਿਖੀਆਂ ਨੇ।
ਉਹ ਕੰਧ ਦੇ ਨਾਲ ਚਲਾ ਗਿਆ।
ਉਹਨਾਂ ਨੇ ਇਕੱਠ ਨਾਲ ਵੇਖੋ ਅੱਜ ਰੋਡ ਤੇ ਚੱਲਦੇ ਆ ਤੇ ਉਹਨਾਂ ਨੂੰ ਜਿਹੜੀ ਉਹ ਪਰਚੀ ਹੈ ਨਾ ਉਹ ਮਾਫ ਆ। ਉਹਨਾਂ ਨੇ ਐਡੀਆਂ ਐਡੀਆਂ ਮੋਟਰਾਂ ਨੇ ਉਹਨਾਂ ਦਾ ਬਿੱਲ ਮਾਫ ਕਰਾਇਆ। ਉਹਨਾਂ ਨੇ ਇਕੱਠ ਦੀ ਤਾਕਤ ਨਾਲ ਇੱਕ ਕਿੱਲੇ ਦੇ ਵਿੱਚੋਂ ਦੋ ਹਜ਼ਾਰ ਰੁਪਈਆ ਹਰ ਮਹੀਨੇ 'ਚ ਉਹਨਾਂ ਨੇ ਖਰਚਾ ਮੋਦੀ ਤੋਂ ਲੈਣਾ ਸ਼ੁਰੂ ਕੀਤਾ। ਮੋਦੀ ਦੇ ਬਰਖਲਾਫ ਬੋਲਦੇ ਆ, ਪਰ ਇਕੱਠੇ ਹੋਏ ਨੇ, ਉਹ ਤਾਕਤ ਬਣੀ ਆ। ਤੇ ਸਾਥੀਓ, ਤੁਸੀਂ ਇਕੱਠੇ ਹੋ ਕੇ ਆਪਣੀ ਜਿਹੜੀ ਨਰੇਗਾ ਹੈ, ਬਾਕੀ ਦੀਆਂ ਸਹੂਲਤਾਂ, ਉਹ ਬਚਾਉਣ ਦੀ ਜ਼ਿੰਮੇਵਾਰੀ ਲਓ। ਤਾਂ ਹੁਣ ਅਸੀਂ ਵੇਖੋ ਇੰਨਾ ਤੁਹਾਡੇ ਸਾਹਮਣੇ ਮੋਟਰਸਾਈਕਲ ਤੇ ਮਾਈਕ ਰੱਖਿਆ, ਬੋਲਣਾ, ਮਨ 'ਚ ਇੱਛਾ ਹੈ ਕਿ ਜਿੱਥੇ ਸਾਡੇ ਬੰਦੇ ਖੜੇ ਆ ਅਸੀਂ ਆਪਣੇ ਹੱਕਾਂ ਦੀ ਗੱਲ ਦੱਸ ਕੇ ਆਈਏ। ਹੁਣ ਜ਼ਿੰਮੇਵਾਰੀ ਇਕੱਲੀ ਮੇਰੀ ਨਾ ਲਾਓ ਕਿ ਪ੍ਰਧਾਨ ਆਇਆ ਨਰੇਗਾ ਦੀ ਗੱਲ ਉਹੀ ਕਰਕੇ ਗਿਆ, ਉਹੀ ਲੋਕਾਂ ਨੂੰ ਇਕੱਠਿਆਂ ਕਰੋ। ਜ਼ਿੰਮੇਵਾਰੀ ਇਕੱਲੀ ਚਿਮਨ ਲਾਲ ਦੀ ਨਾ ਲਾਓ, ਰੰਗਾ ਸਿੰਘ ਦੀ ਨਾ ਲਾਓ, ਜ਼ਿੰਮੇਵਾਰੀ ਇਕੱਲੀ ਬਿੰਦਰ ਦੀ ਨਾ ਲਾਓ, ਬਿੰਦਰ ਸੁੱਖੋ ਦੀ ਨਾ ਇਕੱਲੀ ਜ਼ਿੰਮੇਵਾਰੀ ਲਾਓ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ, ਜਿੱਥੇ ਸਾਡੀ ਭੈਣ, ਸਾਡੀ ਮਾਸੀ, ਚਾਚੀ, ਤਾਈ ਨਰੇਗਾ ਨਾਲ ਜੁੜੀ ਹੋਈ ਆ, ਸਾਰਿਆਂ ਨੂੰ ਫੋਨ ਰਾਹੀਂ ਦੱਸੋ ਕਿ ਭਾਈ ਨਰੇਗਾ ਸਾਡੀ ਸਰਕਾਰ ਨੇ ਬੰਦ ਕਰ ਦਿੱਤੀ ਆ। ਨਰੇਗਾ ਦੇ ਸੰਬੰਧ ਵਿੱਚ ਅਸੀਂ ਚੰਡੀਗੜ੍ਹ ਦੇ ਵਿੱਚ ਤਿਆਰੀ ਕਰਦੇ ਪਏ ਆ, ਆਓ ਉੱਥੇ ਸਮਾਂ ਕੱਢੋ, ਤਾਂ ਤੁਹਾਡਾ ਕੋਈ ਕਿਰਾਇਆ ਨਹੀਂ ਲੱਗਣਾ, ਉੱਥੇ ਝੰਡੇ ਦਾ ਖਰਚਾ ਆਪਾਂ ਨੂੰ ਰਲ ਮਿਲ ਕੇ ਕਰਨਾ ਪਏਗਾ ਬਸ, ਤੇ ਖਾਣ ਪੀਣ ਦਾ ਅਰੇਂਜਮੈਂਟ ਉੱਥੇ ਹੈਗਾ। ਤੇ ਮਹੀਨੇ 'ਚ ਆਪਾਂ ਤਿੰਨ ਗੇੜੇ ਚਾਰ ਲਾਉਣੇ ਕਰਨੇ ਆ, ਲਗਾਤਾਰ ਲਾਣੇ ਆ। ਉਹ ਕਿਉਂ ਗੇੜੇ ਲਾਉਣ ਦੀ ਲੋੜ ਆ? ਕਿਉਂਕਿ ਸਰਮਾਏਦਾਰਾਂ ਨੂੰ ਪਤਾ ਹੈ ਕਿ ਇਹ ਲੋਕ ਜ਼ਿਆਦਾ ਦੇਰ ਨਹੀਂ ਚੱਲ ਸਕਦੇ, ਇਹ ਗਰੀਬ ਲੋਕ ਨੇ, ਇਹ ਥੱਕ ਜਾਂਦੇ ਨੇ, ਹੈਨਾ, ਇਹ ਛੱਡ ਜਾਣਗੇ। ਇਸੇ ਤਰ੍ਹਾਂ ਹੀ ਸਰਕਾਰਾਂ ਨੂੰ ਪਤਾ, ਪਰ ਅਸੀਂ ਇਹ ਗੱਲ ਸਮਝਦੇ ਹਾਂ, ਬੰਦੇ ਭਾਵੇਂ ਘੱਟ ਹੋਈਏ ਲੇਕਿਨ ਸਾਡੇ ਮੁੱਦੇ, ਸਾਡੇ ਹੱਕ ਬਹੁਤ ਵੱਡੇ ਨੇ, ਉਹ ਅਸੀਂ ਲਾਗੂ ਕਰਾਵਾਂਗੇ, ਵਾਰੀ ਨਾਲ ਚੱਲਾਂਗੇ। ਅੱਜ ਆਹ ਪਿੰਡ ਚਲਾ ਗਿਆ, ਇਹਨੂੰ ਅਗਲੀ ਵਾਰੀ ਨਾ ਲੈ ਕੇ ਜਾਓ, ਦੂਜਾ ਪਿੰਡ ਚਲਾ ਗਿਆ, ਜਿੰਨੀ ਲੰਮੀ ਲੜਾਈ ਲੜਨੀ ਹੋਈ ਲੜਦੇ ਜਾਵਾਂਗੇ। ਜਿਵੇਂ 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 ਤੁਹਾਨੂੰ ਪਤਾ ਲੱਗਾ ਕਿ ਤੁਸੀਂ ਖੁਦ ਜ਼ਿੰਮੇਵਾਰ ਬਣੋਗੇ, ਬਹੁਤ ਵੱਡੀ ਆਪਾਂ ਜਿਹੜੀ ਲੜਾਈ ਲੜਾਂਗੇ। ਤਾਂ ਮੈਨੂੰ ਪੂਰੀ ਤੁਹਾਡੇ ਤੋਂ ਆਸ ਆ। ਦੇਖੋ ਬਾਰਿਸ਼ ਦੇ ਵਿੱਚ ਵੀ ਤੁਸੀਂ ਖੜੇ ਹੋ, ਮੈਂ ਵੀ ਖੜਾ। ਇਹ ਹੁੰਦਾ ਹੈ ਗੱਲ ਸੁਣਨ ਦਾ ਤੇ ਸੰਘਰਸ਼ ਕਰਨ ਦਾ ਜਿਹੜਾ ਸਾਡਾ ਪਤਾ ਲੱਗਦਾ ਕਿ ਕਿੰਨੀ ਕੁ ਜ਼ਿੰਮੇਵਾਰੀ ਆ। ਇਸ ਜ਼ਿੰਮੇਵਾਰੀ ਨੂੰ ਲੈ ਕੇ ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ ਕਿ ਤੁਸੀਂ ਵੱਡੇ ਪੱਧਰ ਤੇ ਤਿਆਰੀ ਕਰਨੀ, ਕੋਈ ਜ਼ਿਆਦਾ ਦੂਰ ਨਹੀਂ ਜਾਣਾ, ਗੁਰੂ ਹਰਸਹਾਇ ਰੇਲਵੇ ਸਟੇਸ਼ਨ ਜਾਣਾ। ਰੰਗਾ ਸਿੰਘ ਤੇ ਨਾਲ ਸਾਡੇ ਸਾਥੀ ਚਿਮਨ ਸਿੰਘ ਜੀ ਉੱਥੇ ਖੜੇ ਹੋਣਗੇ, ਝੰਡੇ ਤੁਹਾਡੇ ਕੋਲ ਹੋਣਗੇ, ਕੋਈ ਆਉਣ ਜਾਣ ਦਾ ਕਿਰਾਇਆ ਨਹੀਂ ਦੇਣਾ, ਪਰ ਝੰਡੇ ਦਾ ਖਰਚਾ ਜ਼ਰੂਰ ਤੁਹਾਨੂੰ ਲਾਣਾ, ਰਲ ਮਿਲ ਕੇ ਲਾਉਣਾ ਪੈਣਾ, ਕਿਉਂਕਿ ਫੈਕਟਰੀ 'ਚ ਕੱਪੜੇ ਦੀ ਮੇਰੇ ਕੋਲੇ ਨਹੀਂ ਹੈਗੀ, ਰੰਗ ਦੀ ਮੇਰੇ ਕੋਲੇ ਨਹੀਂ ਹੈਗੀ, ਹੈਨਾ, ਜਿਹੜੇ ਉਹ ਡੰਡੇ ਪੈਣੇ ਉਹ ਫੈਕਟਰੀ ਮੇਰੇ ਕੋਲੇ ਨਹੀਂ ਹੈਗੀ, ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਪੈਣਗੇ। ਤਾਂ ਮੈਨੂੰ ਪੂਰੀ ਆਸ ਆ ਤੁਹਾਡੀ ਤੁਹਾਡੇ ਤੋਂ ਕਿ ਆਸੇ-ਪਾਸੇ ਫੋਨ ਲਾਓ। ਆ ਜਦੋਂ ਆਪਾਂ ਉਧਰੋਂ ਵਾਪਸ ਆ ਜਾਂਗੇ, ਫਿਰ ਜਦੋਂ ਤੁਸੀਂ ਮੈਨੂੰ ਦੱਸੋਗੇ ਕਿ ਸਾਡੀ ਉਸ ਪਾਸੇ ਮਾਸੀ ਨੇ ਟਾਈਮ ਰੱਖਿਆ ਜੀ, ਉੱਥੇ ਵੀ ਤੁਸੀਂ ਜਾਣਕਾਰੀ ਦੇ ਕੇ ਆਓ, ਸਾਡੇ ਚਾਚੇ ਨੇ ਵੀ ਰੱਖਿਆ, ਫਿਰ ਆਪਾਂ ਟੂਰ ਬਣਾ ਲਾਂਗੇ। ਇਸੇ ਤਰ੍ਹਾਂ ਲਗਾਤਾਰ ਆਪਾਂ ਆ ਦੋ ਮਹੀਨੇ ਜਿਹੜੇ ਹੈਗੇ ਆ ਕੰਮ ਕਰਾਂਗੇ, ਉਸ ਤੋਂ ਬਾਅਦ ਪੱਕਾ ਟੰਟਾ ਲਾ ਕੇ ਆਪਾਂ ਉੱਥੇ ਬਹਿ ਜਾਂਗੇ, ਸਾਡੀ ਨਰੇਗਾ, ਬੇਰੁਜ਼ਗਾਰੀ ਭੱਤਾ, ਬਾਕੀ ਦੀਆਂ ਸਹੂਲਤਾਂ ਲਵਾਂਗੇ। ਉੱਥੇ ਟੈਂਟ ਲਾ ਕੇ ਵੀ ਜੇ ਤੁਸੀਂ ਬੈਠ ਗਏ ਨਾ, ਤੁਹਾਨੂੰ ਕੋਈ ਜ਼ਿਆਦਾ ਔਖਾ ਨਹੀਂ ਹੈ, ਮਹੀਨੇ ਚੋਂ ਇੱਕ ਦਿਨ ਇੱਕ ਪਿੰਡ ਦਾ ਵਾਰੀ ਆਉਣੀ ਆ, ਆਪਾਂ ਐਡੀ ਵੱਡੀ ਗਿਣਤੀ ਨਾਲ ਲੋਕ ਆ। ਤਾਂ ਮੇਰੀ ਪੂਰੀ ਤੁਹਾਡੇ ਤੋਂ ਉਮੀਦ ਆ ਕਿ ਇਹ ਨਰੇਗਾ ਬਚਾਉਣ ਲਈ ਜ਼ਿੰਮੇਵਾਰੀ ਲਓਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਦੇਖ ਬੜਾ ਹੀ ਦੇਖਿਆ। ਇਹ ਤਾਂ ਵੇਖ ਲੈ, ਰੱਬ ਦਾ ਵੀ ਕੰਮ ਜਿਹੜਾ ਨਾ ਦੋ ਮਿੰਟ ਖਲੋਤਾ ਨਹੀਂ ਹੈ।
ਹਾਂ, ਇਹ ਵੀ ਰਿਕਾਰਡ ਆਉਂਦਾ ਹਾਂ।
ਇਹ ਲਾਉਂਦਾ ਨਹੀਂ, ਗਰੀਬ ਦੇ ਗਰੀਬ ਦੇ ਕੰਮ 'ਚ ਤਾਂ ਸਾਰੇ ਟੰਗ ਅੜਾਉਂਦੇ ਨੇ।
ਜਾਣਾ ਹੀ ਆ, ਤਿਆਰ ਹੋ ਜਾ।
ਹਾਂਜੀ ਪ੍ਰਧਾਨ।
ਚਲਾਈ।